ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 6-7 ਪਸ਼ੂ ਵਿਖਾਉਣੇ ਆ ਆਪਾਂ, ਤੋਕੜਾਂ, ਸੱਜਰਾਂ, ਗੱਭਣਾਂ ਸਾਰੀਆਂ ਹੀ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਜੀ?
ਵਧੀਆ ਭਾਜੀ, ਤੁਸੀਂ ਸੁਣਾਓ? ਬੜਾ ਵਧੀਆ ਜੀ, ਚੜ੍ਹਦੀ ਕਲਾ ਰਹਿਣੀ ਚਾਹੀਦੀ ਭਾਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ। ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਭਾਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੰਬਰ ਮੇਰਾ 8264424131 ਭਾਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਭਾਜੀ। ਹਾਂਜੀ ਭਾਜੀ।
ਆ ਦੱਸਿਓ ਪਹਿਲੇ ਨੰਬਰ ਤੇ ਵੈੜ।
ਆ ਭਾਈ ਦੂਜਾ ਸੂਆ ਇਹ ਵੈੜ ਦਾ।
ਅੱਛਾ ਜੀ।
ਪਹਿਲੇ ਸੂਏ ਘਰ ਵਾਲਿਆਂ ਕਿਹਾ 16-17 ਲੀਟਰ ਦੁੱਧ ਕੱਢਦੀ ਰਹੀ।
ਅੱਛਾ ਜੀ।
ਐਤਕਾਂ ਵੀ ਚਲੋ ਆਪਾਂ ਜ਼ਿਆਦਾ ਨਹੀਂ ਆਂਦੇ, 16-17 ਕਿਲੋ ਕੱਢੀ ਜਾਊ, ਕੱਚੀ ਥੋੜੀ ਜਿਹੀ ਵੈੜ, ਰੱਖ ਨਹੀਂ ਦਿੰਦੀ।
ਠੀਕ ਹੈ ਜੀ, ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਹਾਂਜੀ, ਢਿੱਲਾਂ ਢੁੱਲਾਂ ਬੜੀਆਂ। ਮੁੱਲ ਇਹਦਾ 35,000 ਜੇ ਭਾਈ, 30,000 ਦੀ ਦੇਣੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 30,000 ਦੀ, ਬਿਲਕੁਲ ਨਿੱਕਾ ਜਿਹਾ ਮੁੱਲ ਹੈ ਤੇ ਬਿਲਕੁਲ ਤੇ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਹਾਂਜੀ, ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਮਾਨਤਾਨ ਜ਼ਰੂਰ ਕਰਾਂਗੇ।
ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਆ ਭਾਈ ਦੂਜਾ ਸੂਆ ਜੇ ਵੱਛੀ ਦਾ, ਕਬੂਤਰੀ ਵਰਗੀ ਵੱਛੀ ਭਾਜੀ।
ਅੱਛਾ ਜੀ। ਹਾਂਜੀ ਹਾਂਜੀ।
ਹਾਂਜੀ, ਠੰਡੀ ਧੀਰੀ ਪੂਰੀ ਭਾਜੀ।
ਤੇ ਇਹ ਕਿੰਨਾ ਕੁ ਟਾਈਮ ਖੜਦੀ ਹੈ ਜੀ?
ਆ ਥਣ ਕੁਆਲਿਟੀ ਵਿਖਾ ਲਈ ਆਪਾਂ, ਸਪੈਸ਼ਲ ਥਣ ਲੱਗਾ ਜੀ।
ਲਓ ਬਾਈ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ।
ਆਹ ਵੇਖੋ। ਹਾਂਜੀ, ਟਾਈਮ ਭਾਜੀ ਇਹ ਇੱਕ ਮਹੀਨਾ ਪੂਰਾ ਖੜਦੀ ਏ।
ਇਹ ਕਿੰਨਾ ਕੁ ਟਾਈਮ ਖੜਦੀ ਹੈ ਜੀ? ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਹੁਤ ਹੀ ਸੋਹਣੀ ਸੁਨੱਖੀ ਵਹਿੜ ਆ।
ਹਾਂਜੀ, 2-4 ਦਿਨ ਪਹਿਲਾਂ ਸੂਪੇ, 2-4 ਦਿਨ ਵੱਧ ਲੈ ਜੇ।
ਠੀਕ ਹੈ, ਠੀਕ ਹੈ ਜੀ।
ਐ ਫੈਸ਼ਨ ਵਾਲੀ ਵੱਛੀ ਭਾਜੀ।
ਠੀਕ ਹੈ ਜੀ।
ਫੇਸ ਕੁਆਲਿਟੀ ਵਿਖਾ ਦਿਓ ਮਾੜੀ, ਡਰਦੀ ਆ ਥੋੜੀ ਜਿਹੀ ਭਾਜੀ।
ਬਾਕੀ ਫੇਸ ਕੁਆਲਿਟੀ ਤੁਹਾਨੂੰ ਚੈੱਕ ਕਰਾਉਂਦੇ ਆ ਲਾਗੇ ਤੋਂ। ਲਓ ਬਾਈ ਜੀ, ਬਾਕੀ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ। ਤੇ ਇਹਦਾ ਕੀ ਮੁੱਲ ਕਰਨਾ ਵੀਰ ਜੀ?
ਇਹਦਾ ਮੁੱਲ 45,000 ਚੋਂ ਭਾਜੀ 40,000 ਚ ਮਾਨਤਾਨ ਕਰ ਦਾਂਗੇ, ਜਿਹੜਾ ਵੀਰ ਫੋਨ ਲਾਓ। ਤਿਆਰ ਹੋਈ ਵੱਛੀ 60,000 ਦੀ ਵੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 40,000 ਚ ਮਾਨਤਾਨ ਵੀਰ ਕਹਿੰਦਾ ਕਿ ਕਰ ਦਾਂਗੇ।
ਹਾਂਜੀ
ਤੇ ਆ ਜਾਓ ਹੁਣ ਤੀਜੇ ਨੰਬਰ ਤੇ ਨੀਲੀ ਰਾਵੀ, ਦੱਸਿਓ ਵੀਰ ਜੀ ਇਹਦੇ ਬਾਰੇ।
ਭਾਈ, 5 ਮਹੀਨਿਆਂ ਦੀ ਚੈੱਕ ਪਾਸ ਜੋ ਝੋਟੀ, ਦੂਜਾ ਸੂਆ ਜੇ।
ਅੱਛਾ ਜੀ।
ਪਹਿਲੇ ਸੂਏ 14-15 ਕਿਲੋ ਚੋਂਦੀ ਰਹੀ, ਐਰਕਾਂ ਵੀ ਇੰਨਾ ਚਵਾਊਗੀ ਝੋਟੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਲਾਗੇ ਤੇ ਤੁਸੀਂ ਚੈੱਕ ਕਰ ਸਕਦੇ। ਤੇ ਇਸ ਟਾਈਮ ਦੁੱਧ ਦਿੰਦੀ ਏ?
ਦੁੱਧ ਭਾਈ ਥਣ ਪਾਸ ਕਰਨ ਵਾਲੀ ਗੱਲ ਜੇ ਕਿਲੋ 1.5 ਕਿਲੋ ਹੀ ਜੇ, ਐਵੇਂ ਆਪਾਂ ਝੂਠ ਮਾਰੀ ਜਾਈਏ।
ਠੀਕ ਹੈ। ਲਓ ਬਾਈ ਜੀ, ਸਾਢੇ ਕੁ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਇਸ ਟਾਈਮ ਜਿਹੜੀ ਥਣ ਥੋਣੀ ਚੈੱਕ ਕਰਾਊਗੀ ਬਸ। ਤੇ ਇਹਦਾ ਕੀ ਮੁੱਲ ਕਰਨਾ ਜੇ?
ਇਹਦਾ ਮੁੱਲ 60,000 ਜੇ ਭਾਈ, 55 ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 55,000 ਦੀ।
ਹਾਂਜੀ,
ਤੇ ਆ ਜਾਓ ਹੁਣ ਨੀਲੀ ਰਾਵੀ ਚੌਥੇ ਨੰਬਰ ਤੇ, ਦੱਸਿਓ ਹਾਂ ਵੀਰ ਜੀ ਇਹਦੇ ਬਾਰੇ।
ਆ ਮਹੀਨਾ ਤੀਜਾ ਸੂਆ ਜੋ ਭਾਜੀ। ਘਰ ਵਾਲਿਆਂ ਕਿਹਾ ਸੂਈ ਤੋਂ ਮਹੀਨੇ ਦੇ ਲਾਗੇ ਬੰਨੇ ਟਾਈਮ ਹੋਇਆ ਆ।
ਅੱਛਾ ਜੀ।
ਦੁੱਧ 9 ਕਿਲੋ ਲੀਟਰ ਦਾ ਮਿਣ ਕੇ ਲਿਆਈ ਜਿਹੜੇ ਵੀਰ ਨੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, ਬਾਕੀ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਤੇ ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਲਓ ਬਾਈ ਜੀ, ਕਰ ਸਕਦੇ ਤੁਸੀਂ ਚੈੱਕ।
ਕੋਈ ਭੂਰ ਛੱਟਾ ਨਹੀਂ ਭਾਈ, ਕੋਈ ਘਾਟ ਵਾਧ ਨਾ ਹੋਊ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ, ਇੱਕ ਵਾਰ ਫਿਰ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ, ਬਹੁਤ ਹੀ ਸ਼ਾਨਦਾਰ ਹੈ।
ਹਾਂਜੀ,
ਇਹਦਾ ਕੀ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਦਾ ਵੀ 60,000 ਜੇ, 55 ਦੀ ਭਲਾ ਕੋਈ ਰਾਹ ਲੈ ਜੇ, ਭਾਵੇਂ ਆਹ ਲੈ ਜੇ ਤੇ ਭਾਵੇਂ ਉਹ ਲੈ ਜੇ।
ਠੀਕ ਹੈ। ਲਓ ਬਾਈ ਜੀ, 55 55,000 ਦੀ ਸੇਲ ਆ।
ਬਾਕੀ ਮਾਨ ਤਾਨ ਕਰਾਂਗੇ, ਵੀਰ ਭਰਾ ਫੋਨ ਲਾਵੇ।
ਤੇ ਦੱਸਿਓ ਇਹਦੇ ਬਾਰੇ ਵੀਰ ਜੀ ਆ ਝੋਟੀ ਬਾਰੇ।
ਕਿਹੜੀ? ਇਹ ਵੀ ਭਾਈ 5 ਮਹੀਨੇ ਚੈੱਕ ਪਾਸ ਜੋ, ਛੇਵਾਂ ਲੱਗਾ ਆ, ਪਹਿਲੇ ਸੂਏ ਦੀ।
ਅੱਛਾ ਜੀ, ਠੀਕ ਹੈ ਜੀ। ਇਹ ਤੇ ਪਹਿਲਾ ਹੀ ਸੂਆ ਸੂਣਾ ਜੀ?
ਹਾਂਜੀ, ਇਹ ਵੀ 55 ਦੀ ਦੇ ਦਾਂਗੇ।
ਠੀਕ ਹੈ। ਲਓ ਬਾਈ, ਇਹ ਵੀ ਜੈਡ ਬਲੈਕ ਵਿੱਚ ਆ ਗਈ ਜੀ। ਤੇ ਇਹ ਵੀ ਵੀਰ ਕਹਿੰਦਾ ਕਿ 55,000 ਦੀ ਦੇ ਦਾਂਗੇ।
ਆ ਝੋਟੀ ਦਾ ਭਾਈ ਦੂਜਾ ਸੂਆ ਜੋ।
ਆ ਜਾਓ ਹੁਣ। ਅੱਛਾ ਜੀ।
ਸੂਈ ਨੂੰ 1.5 ਤੋਂ 2 ਮਹੀਨੇ ਹੋ ਗਏ ਜੇ, ਕੱਟੀ ਮਗਰ ਆ।
ਠੀਕ ਹੈ, ਠੀਕ ਹੈ ਜੀ।
2 ਕਿਲੋ ਕੱਟੀ ਦੀ ਗਾੜ ਭਾਈ, 4 ਕਿਲੋ ਪਛਾੜ ਹੋਊ ਝੋਟੀ ਦੀ।
ਠੀਕ ਹੈ। ਲਓ।
12 ਕਿਲੋ ਦੁੱਧ ਕੋਈ ਵੀਰ 4 ਟਾਈਮ ਲੀਟਰ ਨਾਲ ਮਿਣ ਕੇ ਲੈ ਸੱਜਰ 14 15 ਕਿਲੋ ਝੋਟੀ ਭਾਈ ਦੁੱਧ ਕੱਢਦੀ ਰਹੀ।
ਤੇ ਇਹਨੇ ਸੱਜਰ ਨੇ ਕਿੰਨਾ ਕੁ ਚਵਾਇਆ ਜੀ? ਠੀਕ ਹੈ। ਲਓ ਭਾਜੀ, ਜੈਡ ਬਲੈਕ ਦੇ ਵਿੱਚ ਆ ਤੇ ਚੈੱਕ ਕਰ ਸਕਦੇ ਤੁਸੀਂ। ਤੇ ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ। ਤੇ ਇਹਦਾ ਕੀ ਮੁੱਲ ਜੀ?
ਇਹਦਾ ਮੁੱਲ ਭਾਈ 85,000 ਜੇ 75,000 ਚ ਮਾਣ ਤਾਨ ਕਰਦਾ ਹੈ।
ਠੀਕ ਹੈ, ਠੀਕ ਹੈ। ਲਓ ਭਾਜੀ, 75,000 ਚੋਂ ਮਾਣ ਤਾਨ ਵੀਰ ਕਹਿੰਦਾ ਕਿ ਬਾਕੀ ਕੋਈ ਵੀਰ ਭਰਾ ਫੋਨ ਲਾਵੇ ਤੇ ਨਾਰਾਜ਼ ਕਿਸੇ ਨੂੰ ਨਹੀਂ ਕਰਨਾ ਆਪਾਂ।
ਵੀਰ ਭਰਾ ਫੋਨ ਲਾਵੇ, ਮੋੜਦੇ ਹੀ ਨਹੀਂ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।